SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਅਸੀਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ਸਭ ਤੋਂ ਪਹਿਲਾਂ ਤਾਂ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਗੱਲ ਕਰਦੇ ਹਾਂ ਜੀ। ਹਰ ਪਾਸੇ ਇਹ ਗੱਲ ਛਿੜ ਪਈ ਸੀ ਕਿ ਸ਼ਾਇਦ ਉਹ BJP ਦੇ ਵਿੱਚ ਜਾਣਗੇ, ਜਿਸ ਹਿਸਾਬ ਦੇ ਨਾਲ ਉਹਨਾਂ ਨੇ ਕਾਂਗਰਸ ਦੇ ਉੱਪਰ ਦੋਸ਼ ਲਾਏ ਸੀ, ਪਰ ਹੁਣ ਚੰਨੀ ਹੋਰਾਂ ਨੇ ਇਹਨਾਂ ਅਫਵਾਹਾਂ ਨੂੰ ਝੂਠੀਆਂ ਕਰਾਰ ਦੇ ਦਿੱਤਾ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਕੱਲ੍ਹ ਬਰਨਾਲਾ ਦੇ ਵਿੱਚ ਲੋਕਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕਾਂਗਰਸ ਪਾਰਟੀ ਇਕਜੁੱਟ ਆ ਤੇ ਮੈਂ ਕਾਂਗਰਸ ਦਾ ਵਫਾਦਾਰ ਸਿਪਾਹੀ ਆ। ਜੇ ਮੈਂ ਕਾਂਗਰਸ ਨੂੰ ਛੱਡ ਕੇ ਕਿਸੇ ਵੀ ਹੋਰ ਪਾਰਟੀ 'ਚ ਜਾਵਾਂ ਤਾਂ ਮੈਨੂੰ ਇੱਕ ਵੀ ਵੋਟ ਨਾ ਪਾਇਓ। ਉਹਨਾਂ ਦੇ ਕਹਿਣ ਦਾ ਭਾਵ ਇਹ ਹੈ ਜੀ ਕਿ ਉਹ ਕਾਂਗਰਸ ਦੇ ਵਿੱਚ ਹੀ ਰਹਿਣਗੇ। ਕਾਂਗਰਸ ਦੇ ਵਿੱਚ ਉਹਨਾਂ ਨੂੰ ਬਹੁਤ ਮਾਣ ਸਨਮਾਨ ਮਿਲਿਆ। ਚਰਨਜੀਤ ਸਿੰਘ ਚੰਨੀ ਹੋਰਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਦੇਖੋ, ਮੈਂ ਕਦੇ ਵੀ ਕਿਸੇ ਇੱਕ ਪਾਰਟੀ ਇੱਕ ਵਰਗ ਦੀ ਗੱਲ ਨਹੀਂ ਕੀਤੀ। ਜਦੋਂ ਮੈਂ ਮੁੱਖ ਮੰਤਰੀ ਸੀ, ਮੈਂ ਸਭ ਲਈ ਬਰਾਬਰ ਦੇ ਕੰਮ ਕੀਤੇ ਆ। ਬੱਚਿਆਂ ਨੂੰ ਵਰਦੀਆਂ ਦੇਣ ਦਾ ਐਲਾਨ ਕੀਤਾ, ਸਭ ਨੂੰ ਬਰਾਬਰ। ਸਕਾਲਰਸ਼ਿਪ ਦੇਣ ਦਾ ਐਲਾਨ ਕੀਤਾ ਤਾਂ ਸਭ ਨੂੰ ਬਰਾਬਰ। ਉਹ ਕਹਿੰਦੇ ਵੀ ਕੋਈ ਵੀ ਵਰਗ ਐਸਾ ਨਹੀਂ ਆ ਜਿਹਦੇ ਲਈ ਮੈਂ ਇੱਕ ਵਰਗ ਲਈ ਗੱਲ ਕੀਤੀ, ਦੂਜੇ ਵਰਗ ਲਈ ਨਹੀਂ ਕੀਤੀ। ਉਹ ਕਹਿੰਦੇ ਵੀ ਇਸੇ ਕਰਕੇ ਮੈਂ ਕਹਿਣਾ ਕਿ ਭਾਈ ਸਭ ਦੇ ਲਈ ਹੀ ਬਰਾਬਰਤਾ ਦੀ ਗੱਲ ਹੋਣੀ ਚਾਹੀਦੀ ਆ। ਹਾਂ, ਵਿਚਾਰ ਆਪੋ ਆਪਣੇ ਹੋ ਸਕਦੇ ਵੀ ਭਾਈ ਦਲਿਤ ਭਾਈਚਾਰੇ ਨੂੰ ਘੱਟ ਮਾਣ ਕਿਉਂ ਮਿਲਿਆ, ਜਨਰਲ ਕੈਟਾਗਰੀ ਨੂੰ ਘੱਟ ਮਾਣ ਕਿਉਂ ਮਿਲਿਆ, ਸਾਡੀ ਪਾਰਟੀ ਨੂੰ ਆਹ ਗੱਲ ਕਰਨੀ ਚਾਹੀਦੀ ਸੀ। ਪਰ ਇਹਦਾ ਮਤਲਬ ਇਹ ਨਹੀਂ ਕਿ ਮੈਂ ਨਾਰਾਜ਼ ਤੇ ਨਿਰਾਸ਼ ਹੋ ਕੇ ਤੇ ਕਿਸੇ ਹੋਰ ਪਾਰਟੀ ਵਿੱਚ ਜਾਊਂਗਾ। ਉਸ ਤੋਂ ਅਗਲੀ ਗੱਲ ਇਹ ਆ ਵੀ 23 ਤਰੀਕ ਨੂੰ ਯਾਨੀ ਕਿ ਪਰਸੋਂ ਰਾਹੁਲ ਗਾਂਧੀ ਨੇ ਕਾਂਗਰਸੀ ਦਿੱਲੀ ਸੱਦੇ ਆ ਵੀ ਤਾਂ ਜੋ Punjab ਦੇ ਵਿੱਚ ਜੋ ਕਾਟੋ ਕਲੇਸ਼ ਆ ਇਹਨੂੰ ਮੁਕਾਇਆ ਜਾ ਸਕੇ। ਕਹਿੰਦੇ ਆ ਵੀ ਰਾਜਾ ਵੜਿੰਗ, ਚੰਨੀ ਤੇ ਪ੍ਰਤਾਪ ਸਿੰਘ ਬਾਜਵਾ ਤੇ ਕੁਝ ਹੋਰ ਨੇਤਾ ਉੱਥੇ ਬੁਲਾਏ ਆ। ਹੁਣ ਉਹ ਕਿਹੋ ਜਿਹੀ ਘੁਰਕੀ ਮਾਰ ਕੇ ਭੇਜਦੇ ਆ ਤੇ ਵਾਪਸ ਆ ਕੇ ਕਾਂਗਰਸੀ ਕੀ ਕਰਦੇ ਆ, ਇਹਦੇ ਵੱਲ ਵੀ ਨਿਗਾਹ ਟਿਕੀ ਰਹਿਣੀ ਆ, ਕਿਉਂਕਿ ਕਾਂਗਰਸੀ ਹਟਣ ਵਾਲਿਆਂ ਦੇ ਵਿੱਚੋਂ ਤਾਂ ਹੈ ਨਹੀਂ। ਇਹ ਜੀ ਰਾਹੁਲ ਗਾਂਧੀ ਨੂੰ ਵੀ ਟਿੱਚ ਜਾਣਨਗੇ ਜਾਂ ਉਹਦੀ ਮੰਨ ਜਾਣਗੇ, ਇਹ ਤਾਂ ਹੁਣ ਵਕਤ ਨੇ ਬਿਆਨ ਕਰਨਾ। ਪਰ ਇੰਨਾ ਜ਼ਰੂਰ ਪਤਾ ਵੀ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਕਾਂਗਰਸ ਦੇ, ਉਹ ਕੋਈ ਬਹੁਤੇ ਚੰਗੇ ਨਹੀਂ ਆ। ਚੰਨੀ ਹੋਰਾਂ ਨੇ ਇੱਕ ਸਟੇਜ ਦੇ ਉੱਤੇ ਦਲਿਤ ਬਰਾਬਰ ਮਾਨ ਸਨਮਾਨ ਨਹੀਂ ਮਿਲਦਾ ਜਨਰਲ ਕੈਟਾਗਰੀ ਵਾਂਗੂ, ਇਹ ਮੁੱਦਾ ਚੱਕਤਾ ਸੀਗਾ ਵੀ ਭਾਈ ਅਪਰ ਕਾਸਟ ਨੂੰ ਤੇ ਸਭ ਕੁਝ ਮਿਲਦਾ ਤੇ ਜਨਰਲ ਕੈਟਾਗਰੀ ਤੋਂ ਇਲਾਵਾ ਜਿਹੜੇ ਬਾਕੀ ਦਲਿਤ ਭਾਈਚਾਰਾ ਇਹਨਾਂ ਨੂੰ ਓਨਾ ਕੁਝ ਨਹੀਂ ਮਿਲਦਾ, ਮਾਨ ਸਨਮਾਨ ਨਹੀਂ ਮਿਲਦਾ, ਮਿਹਨਤ ਕਰਨ ਨੂੰ ਇਹ ਅੱਗੇ ਆ। ਇਸ ਗੱਲ ਤੇ ਰਾਜਾ ਵੜਿੰਗ ਨੇ ਟਿੱਪਣੀ ਕੀਤੀ ਸੀ। ਸੋ ਕਾਂਗਰਸੀਆਂ ਦਾ ਕਲੇਸ਼ ਬਰਕਰਾਰ ਆ। ਇਸ ਕਲੇਸ਼ ਦੇ ਕਰਕੇ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਹੈ ਕਿ ਭਾਈ ਇਹਨਾਂ ਨੂੰ ਗਿਣਤੀ ਦੇ ਵਿੱਚ ਕੀ ਰੱਖਣਾ, ਇਹ ਤਾਂ 27 ਦੇ ਵਿੱਚ ਭੁੱਲ ਜਾਓ। ਉਧਰ ਅਕਾਲੀਆਂ ਨੂੰ ਵੀ ਇਕੱਲੇ 27 ਚ ਭੁੱਲ ਜਾਓ, ਤੇ ਜੇ ਇਕੱਲੀ BJP ਲੜੀ ਤਾਂ ਵੀ ਭੁੱਲ ਜਾਓ। ਤੇ ਲੈ ਦੇ ਕੇ ਰਹਿ ਕੀ ਗਿਆ? ਰਹਿ ਗਿਆ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦਾ ਧੜਾ। ਆਮ ਆਦਮੀ ਪਾਰਟੀ ਵਾਲੇ ਇਸੇ ਗੱਲ ਦੇ ਚਾਅ ਦੇ ਵਿੱਚ ਆ ਵੀ ਭਾਵੇਂ ਅਸੀਂ ਕੰਮ ਘੱਟ ਕੀਤੇ ਤੇ ਭਾਵੇਂ ਵੱਧ ਕੀਤੇ, ਪਰ ਜਿਵੇਂ ਕਲੇਸ਼ ਬਾਕੀਆਂ ਦੇ ਵਿੱਚ ਚੱਲੀ ਜਾਂਦਾ, ਜਿਵੇਂ ਬੇਅਸਰ ਬਾਕੀ ਪਾਰਟੀਆਂ ਹੈਗੀਆਂ, ਸਾਨੂੰ ਫਿਰ ਮੌਕਾ ਮਿਲ ਜਾਣਾ।
ਜੀ, ਇਹ ਤਾਂ ਚਲੋ ਸਮਾਂ ਤੈਅ ਕਰੂਗਾ ਕਿਹਨੂੰ ਮੌਕਾ ਮਿਲਦਾ, ਕਿਹਨੂੰ ਨਹੀਂ ਮਿਲਦਾ, ਪਰ ਇਸ ਵੇਲੇ Punjab ਦੀ ਸਿਆਸਤ ਕੁਝ ਅਜੀਬ ਜਿਹੀ ਹੋਈ ਪਈ ਹੈ ਜੀ। ਉਧਰ ਦੂਸਰੇ ਬੰਨੇ ਜਿਹੜੀ ਕਹਿ ਲਓ ਵੀ ਗਨੀਵ ਕੌਰ ਮਜੀਠੀਆ, ਉਹਨਾਂ ਨੇ ਵੀ ਇਸ ਗੱਲ ਦੇ ਦੋਸ਼ ਲਾਏ ਨੇ Punjab ਸਰਕਾਰ ਦੇ ਉੱਪਰ। ਉਹ ਕਹਿੰਦੇ ਵੀ ਹਲਕੇ ਨੂੰ ਵੀ ਅਣਗੌਲਿਆ ਕੀਤਾ ਹੈ ਤੇ ਪੰਜਾਬੀਆਂ ਨੂੰ ਵੀ ਅਣਗੌਲਿਆ ਕੀਤਾ ਹੋਇਆ Punjab ਸਰਕਾਰ ਨੇ।
ਬਿਲਕੁਲ ਜੀ ਬਿਲਕੁਲ, ਗਨੀਵ ਕੌਰ ਮਜੀਠੀਆ ਮਜੀਠਾ ਵਿਧਾਨ ਸਭਾ ਖੇਤਰ ਤੋਂ MLA ਆ, ਬਿਕਰਮ ਮਜੀਠੀਆ ਦੀ ਧਰਮ ਪਤਨੀ ਆ। ਇਹਨਾਂ ਨੇ ਕੱਲ ਇਹ ਗੱਲ ਕਹੀ ਆ ਵੀ ਸੂਬੇ ਦੀ ਸਰਕਾਰ ਕਹਿੰਦੀ ਅਸੀਂ 4 ਸਾਲਾਂ 'ਚ ਬਹੁਤ ਕੁਝ ਕੀਤਾ, ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਅਸੀਂ 4 ਸਾਲਾਂ ਦੇ ਵਿੱਚ ਕਸਰ ਕੋਈ ਨਹੀਂ ਛੱਡੀ ਵਿਕਾਸ ਦੀ। ਇਹ ਦੱਸੋ ਜੀ ਮਜੀਠਾ ਖੇਤਰ ਦੇ ਵਿੱਚ ਕੀ ਕੀ ਵਿਕਾਸ ਕੀਤਾ? ਇਸ ਕਰਕੇ ਵੀ ਇੱਥੇ ਬਿਕਰਮ ਮਜੀਠੀਆ ਦਾ ਖੇਤਰ ਹੈ ਇਹ, ਤੇ ਇਸ ਕਰਕੇ ਵੀ ਭਾਈ ਇੱਥੋਂ ਅਕਾਲੀ ਉਮੀਦਵਾਰ ਜਿੱਤਦਾ, ਤੇ ਇਹਨਾਂ ਨੇ ਇੱਕ ਪੈਸੇ ਦਾ ਵਿਕਾਸ ਨਹੀਂ ਕੀਤਾ ਗਾ। ਇੱਕ ਵਿਕਾਸ ਦਾ ਨਾਂ ਲੈ ਕੇ ਦਿਖਾ ਰਹੇ ਨੇ ਵੀ ਮਜੀਠਾ ਖੇਤਰ ਦੇ ਵਿੱਚ ਇਹਨਾਂ ਨੇ ਆਹ ਕੀਤਾ ਤੇ ਆਹ ਨਹੀਂ ਕੀਤਾ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਧੋਖੇ ਨਾਲ ਫਸਾਇਆ ਗਿਆ, ਉਹਦੇ ਨਾਲ ਜ਼ਿਆਦਤੀ ਕੀਤੀ ਜਾ ਰਹੀ ਆ, ਪਰ ਇਹ ਵੀ ਗੱਲ ਕਹੀ ਹੈ ਕਿ ਬਹੁਤ ਜਲਦ ਉਹਨਾਂ ਨੂੰ ਰਾਹਤ ਮਿਲੂਗੀ, ਬਹੁਤ ਜਲਦ ਅਦਾਲਤੀ ਪ੍ਰਕਿਰਿਆ ਮੁਤਾਬਕ ਉਹਨਾਂ ਨੂੰ ਜ਼ਮਾਨਤ ਮਿਲੂਗੀ ਤੇ ਫਿਰ ਉਹ ਆ ਕੇ ਲੋਕਾਂ ਦੇ ਵਿੱਚ ਵਿਚਰਨਗੇ। ਪਰ ਉਹਨਾਂ ਨੇ ਸਵਾਲ ਇਹ ਕੀਤਾ ਵੀ Punjab ਦਾ ਕੋਈ ਮੰਤਰੀ, ਕੋਈ ਸੰਤਰੀ ਇਹ ਤਾਂ ਗੱਲ ਦੱਸ ਦੇਵੇ ਕਿ ਮਜੀਠਾ ਖੇਤਰ ਵਾਸਤੇ ਸਰਕਾਰ ਨੇ ਕੀਤਾ ਕੀ ਕੀ ਹੈ।
ਜੀ, ਤੇ ਟਹਿਣਾ ਸਾਹਿਬ, ਉਧਰ ਹਰਪਾਲ ਸਿੰਘ ਚੀਮਾ ਉਹ ਆਏ ਨੇ ਮੀਡੀਆ ਦੇ ਮੂਹਰੇ ਤੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ, ਉਹ ਕਹਿੰਦੇ ਕਿ ਸਰੂਪਾਂ ਦੇ ਮਾਮਲੇ ਦੇ ਵਿੱਚ ਗਲਤਫਹਿਮੀ ਹੋ ਗਈ ਸੀ, ਰਿਕਾਰਡ ਜਿਹੜਾ ਉਹ ਸਹੀ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਹਰਪਾਲ ਸਿੰਘ ਚੀਮਾ Punjab ਦੇ ਵਿੱਤ ਮੰਤਰੀ ਆ ਤੇ ਉਹਨਾਂ ਨੇ ਕੱਲ ਸਫਾਈ ਦਿੱਤੀ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜਾ ਰਸੋਖਾਨਾ ਸ਼੍ਰੀ ਨਾਭ ਕਮਲ ਜੀ ਰਾਜਾ ਸਾਹਿਬ ਤੇ ਜਿਹੜਾ ਬੰਗਾ ਦੇ ਕੋਲੇ ਆ ਮਜਾਰਾ ਨੌ ਆਬਾਦ, ਤੇ ਉਹ ਕਹਿੰਦੇ ਵੀ ਇੱਥੇ ਅਸਲ ਦੇ ਵਿੱਚ ਕੁਝ ਗਲਤਫਹਿਮੀ ਹੋ ਗਈ ਸੀ। ਉਹ ਕਹਿੰਦੇ ਵੀ ਰਿਕਾਰਡ ਬਿਲਕੁਲ ਸਹੀ ਪਾਇਆ ਗਿਆ, ਜਿਹੜੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਆ ਇਹ ਗਿਣਤੀ ਦੇ ਵਿੱਚ, ਮਰਿਆਦਾ ਦੇ ਵਿੱਚ ਸਭ ਕੁਝ ਠੀਕ ਪਾਏ ਗਏ ਆ, ਪਰ ਕੁਝ ਕੁ ਗਲਤਫਹਿਮੀਆਂ, ਮਿਸਕਮਿਊਨੀਕੇਸ਼ਨ ਹੋ ਗਈ ਸੀ, SIT ਨੂੰ ਭੁਲੇਖਾ ਲੱਗ ਗਿਆ ਸੀ, ਜਿਹਦੇ ਕਰਕੇ ਇਹ ਸਾਰਾ ਕੁਝ ਪੈਦਾ ਹੋਇਆ ਵਿਵਾਦ। ਉਹਨਾਂ ਨੇ ਇਸ ਗੱਲ ਤੇ ਖਿਮਾ ਜਾਚਨਾ ਕੀਤੀ ਆ। ਉਹ ਕਹਿੰਦੇ ਵੀ ਦੇਖੋ ਅਸੀਂ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ ਵੀ ਭਾਈ ਇੱਦਾਂ ਆਸਥਾ ਦਾ ਕੇਂਦਰ ਆ, ਪਰ ਇਹ ਅਸਲ ਦੇ ਵਿੱਚ ਭੁਲੇਖਾ ਲੱਗ ਗਿਆ, ਭੁਲੇਖੇ ਦੇ ਕਰਕੇ ਸਾਰੀਆਂ ਗੱਲਾਂ ਹੋਈਆਂ। ਅਸਲ ਦੇ ਵਿੱਚ ਆਮ ਆਦਮੀ ਪਾਰਟੀ ਇਹ ਚਾਹੁੰਦੀ ਆ ਕਿ ਇੱਥੇ ਜੋ ਟਿੱਪਣੀਆਂ ਹੋਈਆਂ ਇਹਦੇ ਬਾਰੇ ਤੇ ਉਹਦੇ ਕਰਕੇ ਜੋ ਸੰਗਤ ਆ ਜਿਹੜੀ ਕਿ ਦੁਆਬਾ ਖੇਤਰ ਦੀ ਆ, ਜਿਹੜੀ ਕਿ ਆਮ ਆਦਮੀ ਪਾਰਟੀ ਦੇ ਪ੍ਰਤੀ ਹੁਣ ਆਪਦੇ ਵਿਚਾਰ ਬਦਲੀ ਜਾਂਦੀ ਆ, ਇਹ ਕਿਤੇ ਵੋਟਾਂ ਤੱਕ ਆਪਦੇ ਵਿਚਾਰ ਇਵੇਂ ਨਾ ਬਦਲੀ ਰੱਖੇ। ਅਸਲ ਦੇ ਵਿੱਚ ਜਾ ਰਹੀ ਵੋਟ ਬੈਂਕ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ। ਤੁਸੀਂ ਦੇਖੋ ਪਿਛਲੇ ਦਿਨ ਡਾਕਟਰ ਸੁੱਖੀ ਨੇ ਤੇ ਕੈਬਨਿਟ ਰੈਂਕ ਤੇ ਚੇਅਰਮੈਨੀ ਤੋਂ ਅਸਤੀਫਾ ਦਿੱਤਾ, ਉਹਨਾਂ ਨੇ ਵੀ ਆਪਦੀ ਵੋਟ ਬੈਂਕ ਬਚਾਉਣ ਲਈ ਦਿੱਤਾ।
ਭਗਵੰਤ ਮਾਨ ਨੇ ਮੁਕਤਸਰ ਮਾਘੀ ਦੇ ਮੇਲੇ ਦੇ ਮੌਕੇ ਇਹ ਗੱਲ ਕਹੀ ਸੀ ਕਿ ਬੰਗਾ ਵਿਚਲੇ ਰਾਜਾ ਸਾਹਿਬ ਦੇ ਧਾਰਮਿਕ ਸਥਾਨ ਤੇ ਕੁਝ ਸਰੂਪ ਮਿਲੇ ਆ ਤੇ ਉਹਨਾਂ ਦੇ ਵਿੱਚ ਕੁਝ ਕੁ ਰਿਕਾਰਡ ਦੇ ਵਿੱਚ ਸਹੀ ਆ ਪਾਏ ਗਏ ਤੇ ਕੁਝ ਕੁ ਗਲਤ ਆ। ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਤੇ ਬਾਅਦ ਦੇ ਵਿੱਚ ਰੌਲਾ ਵੱਧ ਗਿਆ ਵੀ ਭਾਈ ਭਗਵੰਤ ਮਾਨ ਦੇ ਵੱਲੋਂ ਧਾਰਮਿਕ ਸਥਾਨ ਦੇ ਉੱਤੇ ਕਿਉਂ ਟਿੱਪਣੀ ਕੀਤੀ ਗਈ ਆ। ਫਿਰ ਮੈਨੇਜਮੈਂਟ ਕਮੇਟੀ ਆ ਜਿਹੜੀ ਇਸ ਗੁਰਦੁਆਰਾ, ਇਸ ਧਾਰਮਿਕ ਸਥਾਨ ਦੀ ਸਾਹਮਣੇ ਆਈ, ਉਹਨਾਂ ਨੇ ਵੀ ਇਹ ਗੱਲ ਕਹੀ ਵੀ ਭਾਈ ਭਗਵੰਤ ਮਾਨ ਝੂਠ ਬੋਲ ਰਿਹਾ। ਫਿਰ ਡਾਕਟਰ ਸੁੱਖੀ ਨੂੰ ਲੋਕਾਂ ਦੇ ਵਿਰੋਧ ਦੇ ਕਰਕੇ ਤੇ ਅਸਤੀਫਾ ਦੇਣ ਦੀ ਗੱਲ ਕਹਿਣੀ ਪਈ ਤੇ ਹੁਣ ਹਰਪਾਲ ਸਿੰਘ ਚੀਮਾ ਹੋਰੀ ਸਾਹਮਣੇ ਆਏ ਆ, ਜਿਨ੍ਹਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਹ ਬਿਲਕੁਲ ਗਲਤ ਹੋਇਆ, ਇਹ ਜੀ ਮਿਸਕਮਿਊਨੀਕੇਸ਼ਨ ਹੋਈ ਆ, ਸੱਚਾਈ ਇਹ ਹੈ ਕਿ ਸਭ ਕੁਝ ਇੱਥੇ ਠੀਕ ਹੈ ਜੀ।
ਪਰ ਟਹਿਣਾ ਸਾਹਿਬ, ਜਿਹੜਾ ਲੋਕਾਂ ਦੇ ਵਿੱਚ ਰੋਸ, ਜਿਹੜਾ ਲੋਕਾਂ ਦੇ ਵਿੱਚ ਗੁੱਸਾ ਹੈ, ਕੀ ਇਹ ਗੱਲਾਂ ਕਹਿਣ ਦੇ ਨਾਲ ਉਹ ਸ਼ਾਂਤ ਹੋ ਜਾਊਗਾ, ਉਹ ਠੰਡਾ ਹੋ ਜਾਊਗਾ?
ਦੇਖੋ, ਮੈਨੂੰ ਤਾਂ ਇਹ ਲੱਗਦਾ ਵੀ ਨਹੀਂ ਹੋਣਾ। ਬਾਕੀ ਦੇਖੋ, Punjab ਦੇ ਲੋਕ ਕਿੰਨੇ ਕੁ ਚਿਰ ਚੇਤੇ ਰੱਖਦੇ ਆ, ਇਹਨਾਂ ਦੇ ਉੱਤੇ ਭਰੋਸਾ ਵੀ ਕੋਈ ਨਹੀਂਗਾ। ਇਹ ਹੋ ਸਕਦਾ ਭਾਈ ਵੋਟਾਂ ਤੱਕ ਚੇਤੇ ਰੱਖਣ, ਹੋ ਸਕਦਾ ਹਫ਼ਤਾ ਹੀ ਚੇਤੇ ਰੱਖਣ, ਹੋ ਸਕਦਾ ਵੀ ਭਾਈ ਸਰਕਾਰ ਦੇ ਵੱਲੋਂ ਕੁਝ ਇਸ ਇਲਾਕੇ ਦੇ ਲਈ, ਕੁਝ ਇਸ ਧਾਰਮਿਕ ਥਾਂ ਦੇ ਲਈ ਐਸਾ ਕੀਤਾ ਜਾਵੇ ਕਿ ਲੋਕ ਪੁਰਾਣੀ ਗੱਲ ਭੁੱਲ ਜਾਣ। ਪਰ ਫਿਲਹਾਲ ਤਾਂ ਇਉਂ ਲੱਗਦਾ ਵੀ ਲੋਕ ਧਰਮ ਦੇ ਮੁੱਦੇ ਨੂੰ ਛੇਤੀ ਭੁੱਲਦੇ ਨਹੀਂ ਹੁੰਦੇ। ਸੋ ਮੈਨੂੰ ਲੱਗਦਾ ਜੀ ਕਿ ਇਸ ਤਰੀਕੇ ਦੇ ਨਾਲ ਕਹਿਣਾ ਹੀ ਨਹੀਂ ਚਾਹੀਦਾ ਗਾ। ਪਹਿਲੀ ਗੱਲ ਤਾਂ ਵੀ ਕੋਈ ਵੀ ਸਿਆਸੀ ਪਾਰਟੀ ਕਿਸੇ ਵੀ ਧਾਰਮਿਕ ਅਸਥਾਨ ਦੇ ਬਾਰੇ ਕੁਝ ਕਵੇ ਕਿਉਂ? ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਾਪਤਾ ਹਨ, ਗਵਾਚੇ ਹਨ, ਇਹ ਸ਼ਬਦ ਵੀ ਵਰਤਣੇ ਨਹੀਂ ਚਾਹੀਦੇ ਕਿ ਗੜਗੱਜ ਸਾਹਿਬ ਨੇ ਇਹ ਗੱਲ ਕਹੀ ਆ। ਪਰ ਸਾਡੀ ਪੰਜਾਬੀਆਂ ਦੀ ਇੱਕ ਆਦਤ ਆ। ਹੁਣ ਦੇਖੋ ਨਾ, ਲੋਕ ਪਹਿਲਾਂ ਇਹ ਗੱਲ ਕਹੀ ਗਏ ਵੀ ਦੇਖੋ ਭਗਵੰਤ ਮਾਨ ਦੀ SIT ਨੇ ਤੇ ਦੇਖੋ ਜੀ ਕਿੰਨਾ ਵੱਡਾ ਕੰਮ ਕਰਤਾ ਜਿਹੜਾ ਸ਼੍ਰੋਮਣੀ ਕਮੇਟੀ ਨੇ ਨਹੀਂ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਮਿਲ ਗਏ। ਤੇ ਹੁਣ ਉਹ ਇਹ ਗੱਲ ਕਹੀ ਜਾਂਦੇ ਵੀ ਭਾਈ ਭਗਵੰਤ ਮਾਨ ਨੂੰ ਸਮਝ ਨਹੀਂ ਗਈ, ਇਹ ਕਾਹਲੀ ਦੇ ਵਿੱਚ ਨੰਬਰ ਬਣਾਉਣ ਦੇ ਚੱਕਰ ਦੇ ਵਿੱਚ ਆਹ ਗੱਲ ਕਹਿ ਬਹਿੰਦਾ। ਹੁਣ ਲੋਕ ਦੂਜੇ ਪਾਸੇ ਵੀ ਆ। ਸੋ ਲੋਕਾਂ ਦਾ ਪਤਾ ਕੋਈ ਨਹੀਂਗਾ ਆਉਂਦੇ ਸਮੇਂ ਦੇ ਵਿੱਚ ਕਿਹੜੇ ਪਾਸੇ ਨੂੰ ਮੋੜ ਕੱਟਣ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉੱਧਰ ਕਹਿੰਦੇ Punjab ਸਰਕਾਰ ਦੇ ਵੱਲੋਂ 40 ਥਾਵਾਂ ਤੇ ਹਮਾਰੇ ਰਾਮ ਨਾਟਕ ਦਿਖਾਉਣ ਦੀ ਮਨਜ਼ੂਰੀ ਦਿੱਤੀ ਗਈ ਹੈ।
ਬਿਲਕੁਲ ਜੀ ਬਿਲਕੁਲ, Punjab ਸਰਕਾਰ ਦੇ ਵੱਲੋਂ 40 ਥਾਵਾਂ ਦੇ ਉੱਤੇ ਹਮਾਰੇ ਰਾਮ ਨਾਟਕ ਆ ਜਿਹੜਾ ਉਹ ਦਿਖਾਉਣ ਦੀ ਮਨਜ਼ੂਰੀ ਦਿੱਤੀ ਗਈ ਆ। ਤੇ ਇਹ ਮਨਜ਼ੂਰੀ ਇਸ ਕਰਕੇ ਦਿੱਤੀ ਗਈ ਹੈ ਕਿਉਂਕਿ ਕੱਲ੍ਹ ਕੈਬਨਿਟ ਦੀ ਮੀਟਿੰਗ ਹੋਈ ਹੈ, ਇਹਦੇ ਵਿੱਚ ਸ਼੍ਰੀ ਰਾਮਚੰਦਰ ਜੀ ਦੇ ਬਾਰੇ ਤੇ ਪਤਾ ਲੱਗਾ ਜੀ ਕਿ ਮਹੱਤਵਪੂਰਨ ਗੱਲਾਂ ਬਾਤਾਂ ਹੋਣਗੀਆਂ। ਇਹਦੇ ਵਿੱਚ ਵੱਖ-ਵੱਖ ਜਿਹੜੇ ਪੂਰੇ Bharat ਦੇ ਜਿਹੜੇ ਕਲਾਕਾਰ ਆ ਤੇ ਉਹਨਾਂ ਦੇ ਵੱਲੋਂ ਆਪਣੀਆਂ ਪੇਸ਼ਕਾਰੀਆਂ ਕੀਤੀਆਂ ਜਾਣਗੀਆਂ। ਤੇ ਇਹ ਵੀ ਪਤਾ ਲੱਗਾ ਜੀ ਕਿ ਇਹ ਜਿਹੜਾ ਹਮਾਰੇ ਰਾਮ ਨਾਟਕ ਆ, ਕੱਲ੍ਹ ਕੈਬਨਿਟ ਨੇ ਕਿਹਾ ਜੀ ਕਿ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ 40 ਥਾਵਾਂ ਦੇ ਉੱਤੇ ਤੇ ਇਹਦੇ ਬਾਰੇ ਮਨਜ਼ੂਰੀਆਂ ਦਿੱਤੀਆਂ ਗਈਆਂ। ਅਗਲੀ ਗੱਲ ਹੈ ਜੀ, Punjab ਕੈਬਨਿਟ ਦੀ ਕੱਲ੍ਹ ਮਹੱਤਵਪੂਰਨ ਮੀਟਿੰਗ ਹੋਈ ਹੈ। ਇਹਦੇ ਵਿੱਚ ਬਾਗਬਾਨੀ ਦੇ ਅੰਡਰ ਖੇਤਰ ਲਿਆਉਣ ਦੀ ਗੱਲ ਵੀ ਕੀਤੀ ਗਈ ਹੈ, ਵਧਾਉਣ ਦੀ ਗੱਲ ਕੀਤੀ ਗਈ ਹੈ ਵੀ ਬਾਗਬਾਨੀ ਖੇਤਰ ਅਸੀਂ ਕਿਵੇਂ ਵਧਾਉਣਾ ਹੈਗਾ। ਕੁਝ ਕੁ ਹੋਰ ਮਹੱਤਵਪੂਰਨ ਨੁਕਤਿਆਂ ਦੇ ਉੱਤੇ ਵਿਚਾਰ ਹੋਈ ਆ। ਯੋਗਾ ਟ੍ਰੇਨਰ 1000 ਤੋਂ ਵੱਧ ਕਿਵੇਂ ਭਰਤੀ ਕਰਨੀ ਹੈ, ਇਹਦੇ ਬਾਰੇ ਵੀ ਗੱਲਬਾਤ ਹੋਈ ਆ।
ਕੁਝ ਹੋਰ ਗੱਲਾਂ ਹੋਈਆਂ, ਪਰ ਜਿਹੜੇ ਸ਼੍ਰੀ ਰਾਮਚੰਦਰ ਜੀ ਦੀ ਜੀਵਨੀ ਦੇ ਨਾਲ ਸੰਬੰਧਿਤ ਤੇ ਇੱਕ ਨਾਟਕ ਆ ਜਿਹੜਾ, ਸ਼ੋਅ ਆ ਜਿਹੜਾ, ਉਹ Punjab ਦੀਆਂ 40 ਵੱਖ-ਵੱਖ ਥਾਵਾਂ ਦੇ ਉੱਤੇ ਹਮਾਰੇ ਰਾਮ ਇਹ ਪ੍ਰਦਰਸ਼ਿਤ ਕੀਤਾ ਜਾਊਗਾ। ਉਹਨਾਂ ਥਾਵਾਂ ਨੂੰ ਕਹਿੰਦੇ ਵੀ ਚੁਣ ਲਿਆ ਗਿਆ ਤੇ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, Punjab ਦੇ ਵਿੱਚ ਗੈਂਗਸਟਰਾਂ ਦੇ ਖਿਲਾਫ 72 ਘੰਟੇ ਦਾ ਆਪਰੇਸ਼ਨ ਹੋਇਆ ਜੀ।
ਹਾਂ ਬਿਲਕੁਲ ਜੀ, 72 ਘੰਟੇ ਦਾ ਆਪਰੇਸ਼ਨ ਪ੍ਰਹਾਰ ਇਹ ਨਾਂ ਰੱਖਿਆ ਤੇ ਕੱਲ੍ਹ DGP ਗੌਰਵ ਯਾਦਵ ਸਾਹਿਬ ਨੇ ਗੱਲ ਕਹੀ ਆ। ਉਹ ਕਹਿੰਦੇ ਜੀ ਗੈਂਗਸਟਰਾਂ, ਉਹਨਾਂ ਦੇ ਪਰਿਵਾਰਕ ਮੈਂਬਰਾਂ, ਦੋਸਤ ਮਿੱਤਰ ਜਿਹੜੇ ਕਿ ਇਹਨਾਂ ਦੀ ਮਦਦ ਕਰਦੇ ਆ, ਇਹਨਾਂ ਸਾਰਿਆਂ ਦੇ ਬਾਰੇ ਲਿਸਟ ਬਣ ਰਹੀ ਆ, ਇਹਨਾਂ ਸਾਰਿਆਂ ਦੇ ਬਾਰੇ ਪੜਤਾਲ ਹੋ ਰਹੀ ਆ। ਉਹਨਾਂ ਨੇ ਗੱਲ ਕਹੀ ਹੈ ਕਿ 2000 ਦੇ ਕਰੀਬ ਪੁਲਿਸ ਮੁਲਾਜ਼ਮ ਇਸ ਵੇਲੇ ਫੀਲਡ ਦੇ ਵਿੱਚ ਉਤਰਿਆ ਹੋਇਆ, ਇਹ ਵੱਖ-ਵੱਖ ਥਾਵਾਂ ਤੇ ਜਾ ਕੇ ਤੇ ਗੈਂਗਸਟਰਾਂ ਦੀਆਂ ਸੂਚੀਆਂ ਬਣਾ ਰਿਹਾ, ਗੈਂਗਸਟਰ ਕਿੱਥੇ ਆ ਇਹ ਬਾਰੇ ਜਾਣ ਰਿਹਾ, ਪਰਿਵਾਰਕ ਮੈਂਬਰ ਕਿੱਥੇ ਇਹ ਦੱਸ ਰਿਹਾ, ਤੇ ਕਿਹੜੇ-ਕਿਹੜੇ ਦੋਸਤ ਇਹਨਾਂ ਦੀ ਮਦਦ ਕਰ ਰਹੇ ਆ ਤੇ ਕਿਹੜੇ-ਕਿਹੜੇ ਥਾਣਿਆਂ ਦੇ ਵਿੱਚ ਪਰਚੇ ਦਰਜ ਆ ਇਹ ਸਾਨੂੰ ਪਤਾ। ਉਹ ਕਹਿੰਦੇ ਵੀ ਦੇਖੋ ਇਹਨਾਂ ਨੂੰ ਅਸੀਂ ਆਖਰੀ ਮੌਕਾ ਦਿੰਦੇ ਆ, ਇਹ ਮੁੱਖ ਧਾਰਾ ਦੇ ਵਿੱਚ ਆ ਜਾਣ, ਇਹ ਬੰਦੇ ਬਣ ਜਾਣ, ਨਹੀਂ ਤਾਂ ਫਿਰ ਭਾਈ ਆਪਣਾ ਪੜ੍ਹਿਆ ਵਿਚਾਰ ਲੈਣ। ਤੇ ਲੰਘੇ ਕੱਲ੍ਹ 3 ਥਾਵਾਂ ਤੇ ਐਨਕਾਊਂਟਰ ਦੀਆਂ ਖਬਰਾਂ ਵੀ ਆਈਆਂ। ਜਿਵੇਂ jalandhar ਦੇ ਵੱਲ ਪਤਾ ਲੱਗਾ ਵੀ ਇੱਥੇ ਪੁਲਿਸ ਨੇ 2 ਮੁੰਡਿਆਂ ਨੂੰ ਹੱਥ ਦਿੱਤਾ ਤੇ ਉਹਨਾਂ ਨੇ ਰੁਕਣ ਦੀ ਥਾਂ ਤੇ ਕਹਿੰਦੇ ਪੁਲਿਸ ਤੇ ਗੋਲੀ ਚਲਾਤੀ, ਬਾਅਦ ਦੇ ਵਿੱਚ ਪੁਲਿਸ ਨੇ ਗੋਲੀ ਚਲਾਈ ਆ ਤੇ ਇੱਕ ਜਣਾ ਉਹਦੇ ਚ ਫੜਿਆ ਗਿਆ ਤੇ ਇੱਕ ਜਣਾ ਫਰਾਰ ਹੋ ਗਿਆ। ਸੋ ਇਸੇ ਤਰੀਕੇ ਨਾਲ ਹੋਰ ਵੱਖ-ਵੱਖ ਥਾਵਾਂ ਤੇ ਆ ਵੀ ਕਿਸੇ ਥਾਂ ਮੰਡੀ ਗੋਬਿੰਦਗੜ੍ਹ ਦੇ ਵਿੱਚ ਵੀ ਇਸ ਤਰੀਕੇ ਨਾਲ ਗੋਲੀ ਚੱਲੀ ਆ। ਇੱਕ ਹੋਰ ਥਾਂ ਦੇ ਉੱਤੇ ਇੱਕ ਗੈਂਗਸਟਰ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਗਿਆ ਵੀ ਮਾਰਿਆ ਗਿਆ, ਉਹਨੇ ਪੁਲਿਸ ਦੇ ਉੱਤੇ ਗੋਲੀ ਚਲਾਈ ਸੀ। ਸੋ ਇਹ ਗੱਲ ਸੱਚੀ ਹੈ ਜੀ ਕਿ Punjab ਦੇ ਵਿੱਚ ਗੈਂਗਸਟਰਾਂ ਦੀ ਦਹਿਸ਼ਤ ਬਹੁਤ ਆ। ਗੈਂਗਸਟਰਾਂ ਦੇ ਕਰਕੇ ਇਸ ਵੇਲੇ Punjab ਦੇ ਕਾਰੋਬਾਰੀ, Punjab ਦੇ ਆਮ ਲੋਕ ਆ ਜਿਹੜੇ, ਉਹਨਾਂ ਦਾ ਨੁਕਸਾਨ ਬਹੁਤ ਹੋ ਰਿਹਾ। ਤੇ ਹੁਣ ਤਾਂ ਕਰਿਆਨੇ ਵਾਲੀਆਂ ਦੁਕਾਨਾਂ ਤੇ ਵੀ ਫੋਨ ਆ ਰਹੇ ਧਮਕੀ ਵਾਲੇ, ਸੂਟਾਂ ਵਾਲੀਆਂ ਦੁਕਾਨਾਂ ਤੇ ਵੀ ਆ ਰਹੇ ਆ, ਦਵਾਈਆਂ ਵਾਲੀਆਂ ਦੁਕਾਨਾਂ ਤੇ ਵੀ ਆ ਰਹੇ ਆ ਤੇ ਬਾਕੀ ਗਾਰਮੈਂਟ ਸ਼ਾਪ ਤੇ ਵੀ ਆ ਰਹੇ ਆ। ਸੋ ਅੱਗੇ ਆਪਾਂ ਕਹਿੰਦੇ ਸੀ ਵੀ ਜਿਹੜਾ ਬਹੁਤ ਵੱਡਾ ਕਾਰੋਬਾਰੀ ਆ ਉਹਨਾਂ ਨੂੰ ਫੋਨ ਆਉਂਦੇ ਫਿਰੌਤੀ ਦੇ, ਹੁਣ ਤਾਂ ਪਤਾ ਹੀ ਕੋਈ ਨਹੀਂ ਗਾ ਵੀ ਕੱਲ੍ਹ ਨੂੰ ਮੂੰਗਫਲੀ ਵਾਲੇ ਨੂੰ ਫੋਨ ਆ ਜੇ, ਪਰਸੋਂ ਕਿਸਾਨ ਨੂੰ ਫੋਨ ਆ ਜੇ, ਆ ਕਿਸਾਨਾਂ ਨੂੰ ਵੀ ਆਈ ਜਾਂਦੇ ਆ। ਸੋ ਹੁਣ ਤਾਂ ਗੈਂਗਸਟਰਾਂ ਵਾਲਾ ਕੰਮ ਆਮ ਹੋ ਗਿਆ ਵੀ ਜਿਵੇਂ Punjab ਦੇ ਵਿੱਚ ਕੋਈ ਲਗਾਮ ਹੀ ਹੈ ਨਹੀਂ ਗੀ ਤੇ ਜਿਹਨੂੰ ਮਰਜ਼ੀ ਫੋਨ ਕਰ ਲਓ, ਜਿਹਤੋਂ ਮਰਜ਼ੀ ਪੈਸੇ ਲੈ ਲਓ, ਜਿੱਧਰ ਮਰਜ਼ੀ ਗੋਲੀ ਚਲਾ ਦਿਓ। ਹੁਣ ਤਾਂ ਆਹ ਗੱਲ ਬਣੀ ਪਈ ਆ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ। ਉਹਨਾਂ ਦੀ NSA ਤੇ ਸਰਕਾਰ ਵੱਲੋਂ ਸਹੀ ਜਵਾਬ ਨਾ ਦੇਣ ਤੇ ਕਹਿੰਦੇ ਵਾਹਵਾ ਝਾੜ ਪਈ ਹੈ।
ਬਿਲਕੁਲ ਜੀ ਬਿਲਕੁਲ, ਇਹ ਝਾੜ ਪੈਣੀ ਹੀ ਸੀ ਕਿਉਂਕਿ Punjab ਦੀ ਸਰਕਾਰ ਗੱਲੀਂ ਬਾਤੀਂ ਬਹੁਤ ਕੁਝ ਕਹਿੰਦੀ ਆ ਪਰ ਪ੍ਰੈਕਟੀਕਲ ਤੌਰ ਦੇ ਉੱਤੇ ਉਵੇਂ ਹੁੰਦਾ ਨਹੀਂ, ਜਿਹਦੇ ਕਰਕੇ ਪਤਾ ਲੱਗਾ ਜੀ ਕਿ ਝਾੜ ਪਾਈ ਗਈ ਆ। ਲੰਘੇ ਕੱਲ੍ਹ ਪਤਾ ਲੱਗਾ ਵੀ Punjab ਦੀ ਸਰਕਾਰ ਆ ਜਿਹੜੀ, ਉਹਨੂੰ Punjab ਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਝਾੜ ਪਾਈ ਗਈ ਆ ਇਸ ਕਰਕੇ ਝਾੜ ਪਾਈ ਗਈ ਆ ਵੀ ਤੁਸੀਂ ਪ੍ਰੈਕਟੀਕਲ ਤੌਰ ਦੇ ਉੱਤੇ ਕੀ ਕਰਦੇ ਹੋ। ਇਹ ਗੱਲ ਕਹੀ ਗਈ ਆ ਵੀ ਤੁਹਾਨੂੰ ਵਾਰ-ਵਾਰ ਪੁੱਛਿਆ ਗਿਆ ਕਿ ਅੰਮ੍ਰਿਤਪਾਲ ਸਿੰਘ ਦੀ NSA ਦੇ ਵਿੱਚ ਵਾਧਾ ਕਿਉਂ ਹੋਇਆ, ਤੁਸੀਂ ਉਹਦਾ ਉੱਤਰ ਦੇਣ ਦੇ ਵਿੱਚ ਸਮੇਂ ਦੀ ਹੱਦ ਕਿਉਂ ਨਹੀਂ ਮੰਨਦੇ, ਤੁਸੀਂ ਉਹਦਾ ਉੱਤਰ ਦੇਣ ਦੇ ਵਿੱਚ ਦੇਰੀ ਕਿਉਂ ਕਰਦੇ ਹੋ, ਤੁਸੀਂ ਹਰ ਵਾਰ ਦੇਰੀ ਕਰਦੇ ਹੋ ਹਰ ਗੱਲ ਦੇ ਵਿੱਚ, ਤੇ ਇਸ ਤਰੀਕੇ ਦੇ ਨਾਲ ਨਹੀਂ ਉਹ ਕਹਿੰਦੇ ਹੁੰਦਾ। ਸੋ Punjab ਦੀ ਸਰਕਾਰ ਨੂੰ ਝਾੜ ਪਾਈ ਗਈ ਆ ਵੀ ਤੁਸੀਂ ਅਦਾਲਤੀ ਹੁਕਮਾਂ ਦੀ, ਅਦਾਲਤੀ ਨਿਯਮਾਂ ਦੀ ਅਣਗਹਿਲੀ ਕਰਦੇ ਆ, ਅਣਦੇਖੀ ਕਰਦੇ ਆ, ਇਸ ਕਰਕੇ ਝਾੜ ਪਾਈ ਗਈ ਆ। ਤੇ ਦੂਜੀ ਗੱਲ ਇਹ ਹੈ ਵੀ 10,000 ਰੁਪਇਆ ਜੁਰਮਾਨਾ ਵੀ ਕੀਤਾ ਗਿਆ Punjab ਦੀ ਸਰਕਾਰ ਨੂੰ ਇਹ ਅਣਗਹਿਲੀ ਵਰਤਣ ਦੇ ਕਰਕੇ, ਇਹ ਆਪਣੀ ਮਨ ਆਈ ਕਰਨ ਦੇ ਕਰਕੇ, ਵੇਲੇ ਸਿਰ ਉੱਤਰ ਨਾ ਦੇਣ ਦੇ ਕਰਕੇ ਤੇ ਝਾੜ ਪਾਉਣ ਦੇ ਨਾਲ ਨਾਲ 10,000 ਰੁਪਇਆ ਜੁਰਮਾਨਾ ਵੀ ਕੀਤਾ ਗਿਆ ਤੇ ਅਗਲੀ ਸੁਣਵਾਈ 2 ਫਰਵਰੀ ਨੂੰ ਆ।
ਜੀ, ਤੇ ਟਹਿਣਾ ਸਾਹਿਬ, ਉਧਰ ਹਰਿਆਣਾ ਗੁਰਦੁਆਰਾ ਕਮੇਟੀ ਦਾ ਵਿਵਾਦ ਲੈ ਕੇ ਝੀਂਡਾ ਹੋਰੀ ਕਹਿੰਦੇ ਅਕਾਲ ਤਖਤ ਸਾਹਿਬ ਪਹੁੰਚੇ ਨੇ।
ਹਾਂ ਬਿਲਕੁਲ ਜੀ ਬਿਲਕੁਲ, ਜਿਹੜੇ ਜਗਦੀਸ਼ ਸਿੰਘ ਝੀਂਡਾ, ਉਹਨਾਂ ਨੇ ਕੱਲ ਅਕਾਲ ਤਖਤ ਸਾਹਿਬ ਸਕੱਤਰਤ ਵਿੱਚ ਪਹੁੰਚ ਕੇ ਤੇ ਆਪਣੇ ਮਨ ਦੀਆਂ ਗੱਲਾਂ ਕਹੀਆਂ। ਉਹ ਕਹਿੰਦੇ ਵੀ ਸਾਨੂੰ ਦੁੱਖ ਇਸ ਗੱਲ ਦਾ ਵੀ ਜਿਹੜੀ ਭਾਵਨਾ ਨੂੰ ਮੁੱਖ ਰੱਖ ਕੇ ਇਹ ਕਮੇਟੀ ਹੋਂਦ ਦੇ ਵਿੱਚ ਆਈ ਜਾਂ ਇਹ ਕਮੇਟੀ ਲਈ ਜੋ ਮਿਹਨਤਾਂ ਕੀਤੀਆਂ, ਹੁਣ ਉਹ ਕਹਿੰਦੇ ਵੀ ਬਿਲਕੁਲ ਇਸ ਤੋਂ ਉਲਟ ਗੱਲ ਹੋਈ ਪਈ ਹੈ। ਉਹ ਕਹਿੰਦੇ ਵੀ ਦੇਖੋ ਇੱਥੇ ਦਾਦੂਵਾਲ ਗਰੁੱਪ ਨੇ ਤੇ ਮਨ ਆਈਆਂ ਕੀਤੀਆਂ, ਦਾਦੂਵਾਲ ਗਰੁੱਪ ਦੇ ਵੱਲੋਂ ਗਲਤ ਕੰਮ ਕੀਤੇ ਜਾ ਰਹੇ ਆ। ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬੜਾ ਲੰਮਾ ਚੌੜਾ ਪੱਤਰ ਦਿੱਤਾ। ਉਹ ਕਹਿੰਦੇ ਵੀ ਭਾਵੁਕ ਹੋ ਕੇ ਵੀ ਭਾਈ ਅਸੀਂ ਦਾਦੂਵਾਲ ਦੇ ਬਾਰੇ ਦੱਸ ਕੇ ਆਏ ਆ ਵੀ ਇਹ ਗਰੁੱਪ ਕਮੇਟੀ ਦੀ ਮਰਿਆਦਾ ਨੂੰ ਕਿਵੇਂ ਢਾਹ ਲਾ ਰਿਹਾ, ਕਿਸ ਤਰੀਕੇ ਦੇ ਨਾਲ ਇਹ ਮਨ ਆਈਆਂ ਕਰਦੇ ਆ, ਕਿਵੇਂ ਇਹ ਧੀਆਂ ਭੈਣਾਂ ਨੂੰ ਬੋਲਦੇ ਆ। ਉਹ ਕਹਿੰਦੇ ਜੀ 2014 ਤੋਂ ਲੈ ਕੇ ਤੇ 2026 ਹੁਣ ਤੱਕ ਜਿਹੜਾ ਧਰਮ ਪ੍ਰਚਾਰ ਦੇ ਨਾਂ ਦੇ ਉੱਤੇ ਕਰੋੜਾਂ ਰੁਪਏ ਇਕੱਠਾ ਹੋਇਆ, ਉਹਦਾ ਕੋਈ ਹਿਸਾਬ ਕਿਤਾਬ ਹੈ ਨਹੀਂਗਾ। ਸੋ ਇਸ ਤਰੀਕੇ ਦੇ ਨਾਲ ਉਹ ਗੱਲਬਾਤ ਕਰਕੇ ਗਏ ਆ ਜੀ।
ਜੀ, ਤੇ ਟਹਿਣਾ ਸਾਹਿਬ, ਨਿਤਿਨ ਨਬੀਨ ਕਹਿੰਦੇ BJP ਦੇ ਰਾਸ਼ਟਰੀ ਪ੍ਰਧਾਨ ਬਣ ਗਏ ਨੇ ਜੀ।
ਬਿਲਕੁਲ ਜੀ ਬਿਲਕੁਲ, 45 ਸਾਲ ਦੀ ਉਮਰ ਆ ਉਹਨਾਂ ਦੀ ਤੇ 45 ਸਾਲ ਦੀ ਉਮਰ ਦੇ ਵਿੱਚ ਉਹ BJP ਦੇ ਰਾਸ਼ਟਰੀ ਪ੍ਰਧਾਨ ਬਣੇ, 12ਵੇਂ ਰਾਸ਼ਟਰੀ ਪ੍ਰਧਾਨ। ਆਪਾਂ ਜਾਣਦੇ ਕਿ ਪਿਛਲੇ ਦਿਨੀ ਇਹਨਾਂ ਨੂੰ ਬਣਾ ਦਿੱਤਾ ਗਿਆ ਸੀ ਕਾਰਜਕਾਰੀ ਪ੍ਰਧਾਨ। ਇਹ ਪਿਛਲੇ ਸਾਲ ਦੇ ਆਖਰੀ ਦਿਨਾਂ ਦੀ ਗੱਲ ਆ ਵੀ ਜਦੋਂ ਇਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ ਸੀ ਤੇ ਹੁਣ ਇਹਨਾਂ ਨੂੰ ਪੱਕਾ ਪ੍ਰਧਾਨ ਬਣਾ ਦਿੱਤਾ ਗਿਆ। ਲੰਘੇ ਕੱਲ ਪ੍ਰਧਾਨ ਮੰਤਰੀ ਮੋਦੀ ਤੇ ਹੋਰ BJP ਨੇਤਾਵਾਂ ਨੇ ਇਹਨਾਂ ਨੂੰ ਪਾਰਟੀ ਦੇ ਦਫ਼ਤਰ 'ਚ ਜਾ ਕੇ ਤੇ ਰਾਸ਼ਟਰੀ ਪ੍ਰਧਾਨ ਵਾਲੀ ਕੁਰਸੀ ਤੇ ਬਿਠਾਇਆ ਤੇ ਇਹ ਗੱਲ ਕਹੀ ਹੈ ਜੀ ਕਿ ਹੁਣ ਵਾਗਡੋਰ ਤੁਹਾਡੇ ਹੱਥ ਆ। ਤੇ ਪ੍ਰਧਾਨ ਮੰਤਰੀ ਨੇ ਵੀ ਗੱਲ ਕਹੀ ਹੈ ਕਿ ਅੱਜ ਤੋਂ ਬਾਅਦ ਤੁਸੀਂ ਮੇਰੇ ਸਰ ਹੋ, ਤੁਸੀਂ ਮੇਰੇ ਕੰਮ ਦੀ ਪੜਤਾਲ ਕਰਨ ਵਾਲੇ ਹੋ, ਮੇਰੀ ਰਿਪੋਰਟਿੰਗ ਤੁਹਾਨੂੰ ਹੋਊਗੀ। ਸੋ ਇੰਨੀ ਛੋਟੀ ਉਮਰ ਦੇ ਵਿੱਚ, 45 ਸਾਲ ਦੀ ਉਮਰ ਦੇ ਵਿੱਚ BJP ਦਾ ਰਾਸ਼ਟਰੀ ਪ੍ਰਧਾਨ ਬਣਨਾ, ਜਿਹਦੀ ਬਹੁਤ ਵੱਡੀ ਆਮਦਨ ਆ, ਜਿਹਦੇ ਬਹੁਤ ਵੱਡੇ ਦਫ਼ਤਰ ਆ ਤੇ ਜਿਹਦਾ ਬਹੁਤ ਵੱਡਾ ਕੇਡਰ ਆ, ਉਸ ਪਾਰਟੀ ਦਾ ਪ੍ਰਧਾਨ ਬਣਨਾ ਨਿਤਿਨ ਨਬੀਨ ਵਾਸਤੇ ਮਾਣ ਵਾਲੀ ਗੱਲ ਹੈ ਜੀ।
ਜੀ, ਬਿਲਕੁਲ ਸਹੀ। ਟਹਿਣਾ ਸਾਹਿਬ, ਪਿਛਲੇ ਦਿਨੀ ਇੱਕ ਖਬਰ ਆਈ ਸੀ ਕਿ ਇੱਕ ਔਰਤ ਦੀ ਲਾਸ਼ ਮਿਲੀ ਸੀ ਹੋਟਲ ਦੇ ਵਿੱਚੋਂ ਤੇ ਕਹਿੰਦੇ ਕਿ ਉਹਨੂੰ ਮਾਰ ਕੇ ਭੱਜਿਆ ਉਹਦਾ ਪਤੀ ਜਿਹੜਾ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ ਜੀ।
ਬਿਲਕੁਲ ਜੀ ਬਿਲਕੁਲ, ਇਹ ਖਬਰ ਆਈ ਸੀ ਆਸਟਰੀਆ ਤੋਂ। ਆਸਟਰੀਆ ਦਾ ਜੋੜਾ ਜਿਹੜਾ amritsar ਦੇ ਵਿੱਚ ਇੱਕ ਹੋਟਲ ਦੇ ਕਮਰੇ ਦੇ ਵਿੱਚ ਰਹਿੰਦਾ ਸੀ। ਬੰਦੇ ਨੇ ਆਪਦੀ ਘਰ ਵਾਲੀ ਮਾਰਤੀ ਸੀ। ਬਾਅਦ ਦੇ ਵਿੱਚ ਕਮਰੇ ਦੇ ਵਿੱਚ ਔਰਤ ਦੀ ਲਾਸ਼ ਮਿਲੀ ਤੇ ਬੰਦਾ ਭੱਜ ਗਿਆ ਸੀ। ਉਹ ਬੰਦੇ ਨੂੰ ਹੁਣ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਗਿਆ ਵੀ ਅਸੀਂ ਰਾਜਸਥਾਨ ਦੇ ਗੰਗਾਨਗਰ ਖੇਤਰ ਚੋਂ ਫੜਿਆ ਤੇ amritsar ਵਾਪਸ ਲਿਆਂਦਾ। ਪੁਲਿਸ ਦੇ ਕਹਿਣ ਮੁਤਾਬਕ ਇਹ ਘਰਵਾਲੀ ਦੇ ਚਰਿੱਤਰ ਦੇ ਉੱਤੇ ਬਹੁਤ ਸ਼ੱਕ ਕਰਦਾ ਸੀ ਤੇ ਇਹਦੀ ਆਪਦੀ ਸਮੱਸਿਆ ਸੀ ਇਹ ਵੀ ਭਾਈ ਇਹ ਸ਼ੱਕ ਬਹੁਤ ਕਰਦਾ, ਇਹਨੇ ਇਸ ਕਰਕੇ ਘਰਵਾਲੀ ਮਾਰੀ ਸੀ ਤੇ ਹੁਣ ਇਹਨੂੰ ਵਾਪਸ ਲਿਆਂਦਾ ਤੇ ਪੁਲਿਸ ਕਹਿੰਦੀ ਜੀ ਅਸੀਂ ਆਪਦੀ ਅਗਲੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਠੀਕ ਹੈ ਜੀ। Punjab ਦੇ ਵਿੱਚ ਧੁੰਦ ਘਟੀ ਆ। ਕੱਲ੍ਹ ਬਹੁਤ ਸੋਹਣੀ ਧੁੱਪ ਨਿਕਲੀ ਸੀ। ਅੱਜ ਵੀ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਫਿਲਹਾਲ ਮੌਸਮ ਸਾਫ਼ ਆ। ਤੇ ਉੱਦਾਂ ਵੈਸੇ ਮੌਸਮ ਵਿਭਾਗ ਨੇ ਕਿਹਾ ਜੀ ਆਉਂਦੇ 24 ਘੰਟਿਆਂ ਦੇ ਵਿੱਚ ਕਈ ਥਾਵਾਂ ਤੇ ਕਣੀਆਂ ਪੈਣ ਦੀ ਆਸ ਆ। ਬਾਕੀ ਪੈਂਦੀਆਂ ਕਿ ਨਹੀਂ ਪੈਂਦੀਆਂ ਸਮਾਂ ਦੱਸੂਗਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ Punjab ਦੇ ਵਿੱਚ ਧੁੰਦ ਦੇ ਕਰਕੇ, Punjab ਦੇ ਵਿੱਚ ਠੰਡ ਦੇ ਕਰਕੇ ਜਨਜੀਵਨ ਪ੍ਰਭਾਵਿਤ ਰਿਹਾ, ਪਰ ਪਿਛਲੇ 2 ਦਿਨਾਂ ਤੋਂ Punjab ਦੇ ਵਿੱਚ ਥੋੜ੍ਹੀ ਜਿਹੀ ਠੰਡ ਘਟੀ ਆ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।